ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਦਰਸ਼ਕਾਂ ਦਾ ਸਵਾਗਤ ਹੈ। ਤੇ ਇਸ ਵੇਲੇ ਦੀ ਵੱਡੀ ਖਬਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਸਾਹਮਣੇ ਆਈ ਹੈ। ਹਾਈ ਕੋਰਟ ਤੋਂ ਵੱਡਾ ਫੈਸਲਾ ਹੈ। ਨਾਭਾ ਜੇਲ੍ਹ ਦੇ ਦਰਵਾਜ਼ੇ ਬੰਦ, ਕੜੀ ਸੁਰੱਖਿਆ ਤੇ ਸਿਰਫ ਇੱਕ ਮੁਲਾਕਾਤ ਨੇ ਪੂਰੇ ਸਿਆਸੀ ਪੈਟਰਨ ਹਿਲਾ ਕੇ ਰੱਖ ਦਿੱਤੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ 35 ਮਿੰਟ ਦੀ ਮੁਲਾਕਾਤ ਹੋਈ ਹੈ। ਕੀ ਕੁਝ ਗੱਲਾਂ ਹੋਈਆਂ, ਕਿਹੜੀਆਂ ਚਰਚਾਵਾਂ ਹੋਈਆਂ, ਜਿਸ ਨੇ ਹਰ ਇੱਕ ਨੂੰ ਆਸ਼ਚਰਜ ਦੇ ਵਿੱਚ ਪਾ ਦਿੱਤਾ ਹੈ ਕਿ ਆਖਿਰ 35 ਮਿੰਟ ਦਾ ਜਿਹੜਾ ਲੰਮਾ ਸਮਾਂ ਹੈ, ਕਿਉਂਕਿ ਉਹ ਹਰ ਆਮ ਸਿਆਸੀ ਮੈਂਬਰਾਂ ਦੇ ਲਈ ਨਹੀਂ ਮਿਲਦਾ। ਆਮ ਮੈਂਬਰਾਂ ਦੇ ਲਈ ਜੋ ਸਿਆਸੀ ਪ੍ਰੋਟੋਕਾਲ ਦੇ ਹਿਸਾਬ ਨਾਲ ਇਹ ਸਮਾਂ ਬਹੁਤ ਜ਼ਿਆਦਾ ਲੰਬਾ ਆ। ਦਰਸ਼ਕਾਂ ਦੇ ਵਿਚਕਾਰ ਇਸ ਗੱਲ ਦੀ ਹੁਣ ਹੋੜ ਲੱਗੀ ਹੈ ਕਿ ਆਖਿਰ ਕਿਹੜੀਆਂ ਗੱਲਾਂ ਹੋਈਆਂ ਹੋਣੀਆਂ ਵਾ, ਕਿਆਸਰਾਈਆਂ ਲਾਈ ਜਾ ਰਹੀਆਂ ਨੇ ਕਿ ਆਖਿਰ ਹੋ ਸਕਦਾ ਹੈ ਕਿ ਕੋਈ ਸਿਆਸੀ ਸੰਵੇਦਨਸ਼ੀਲ ਮਾਮਲਾ ਹੋ ਸਕਦਾ ਹੈ, ਜਾਂ ਫਿਰ ਵਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ Punjab ਦੀ ਸਿਆਸਤ ਦੇ ਵਿੱਚ ਇੱਕ ਮਜ਼ਬੂਤ ਹਿੱਸਾ ਰੱਖਦੇ ਨੇ, ਤਾਂ ਜ਼ਰੂਰ ਕੋਈ ਨਾ ਕੋਈ ਕਿਸੇ ਨਾ ਕਿਸੇ ਮੁੱਦੇ ਦੇ ਉੱਪਰ ਸਹਿਯੋਗ ਦੀ ਚਰਚਾ ਹੋ ਸਕਦੀ ਹੈ। ਪਰ ਕੀ ਇਹ ਪੂਰਾ ਮਾਮਲਾ, ਇਹ ਵੀ ਜਾਣਨਾ ਬੇਹੱਦ ਜ਼ਰੂਰੀ ਹੈ। ਤੇ ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਚਰਚਾ ਕਰ ਲੈਂਦੇ ਹਾਂ ਕਿ ਆਖਿਰ ਕੀ ਕੁਝ ਵਾਪਰਿਆ ਉਸ ਵੇਲੇ ਜਦੋਂ ਢਿੱਲੋਂ ਜੇਲ੍ਹ ਦੇ ਵਿੱਚ ਮਿਲਣ ਵਾਸਤੇ ਪਹੁੰਚੇ ਸੀ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੋ ਅੱਜ ਨਾਭਾ ਪਹੁੰਚੇ ਸੀ, ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਿਕਰਮ ਸਿੰਘ ਮਜੀਠੀਆ ਦੇ ਨਾਲ ਨਵੀਂ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਅਕਾਲੀ ਆਗੂ ਨੂੰ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਨਿਆਇਕ ਹਿਰਾਸਤ ਦੇ ਵਿੱਚ ਜੇਲ੍ਹ ਅੰਦਰ ਰੱਖਿਆ ਗਿਆ। ਤੇ ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਡੇਰਾ ਮੁਖੀ ਆਪਣੀ ਕਾਰ ਦੇ ਵਿੱਚ ਜੇਲ੍ਹ ਪਹੁੰਚੇ ਸੀ। ਇਸ ਦੌਰਾਨ ਪੁਲਿਸ ਦੇ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹੋਏ ਸੀਗੇ, ਕਿਉਂਕਿ ਬਾਬਾ ਜੀ ਦੇ ਦਰਸ਼ਨਾਂ ਦੇ ਲਈ ਜੇਲ੍ਹ ਦੇ ਬਾਹਰ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਵੀ ਇਕੱਠੇ ਹੋ ਗਏ ਸੀਗੇ। ਹਾਲਾਂਕਿ ਅਜੇ ਮੁਲਾਕਾਤ ਦਾ ਕਾਰਨ ਸਪਸ਼ਟ ਨਹੀਂ ਹੈ, ਪਰੰਤੂ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਵਿਕਰਮ ਮਜੀਠੀਆ ਵਿਚਕਾਰ 35 ਮਿੰਟ ਤੱਕ ਗੱਲਬਾਤ ਹੋਈ ਦੱਸੀ ਜਾ ਰਹੀ ਹੈ। ਉਪਰੰਤ ਸਖਤ ਸੁਰੱਖਿਆ ਹੇਠ ਹੀ ਬਾਬਾ ਗੁਰਿੰਦਰ ਸਿੰਘ ਨੂੰ ਪੁਲਿਸ ਦੇ ਵੱਲੋਂ ਜੇਲ੍ਹ ਤੋਂ ਬਾਹਰ ਲਿਆਂਦਾ ਗਿਆ ਅਤੇ ਵਾਪਸ ਕਾਰ ਦੇ ਵਿੱਚ ਵਾਪਸ ਚਲੇ ਗਏ ਨੇ। ਦੱਸ ਦਈਏ ਕਿ ਇਹ ਵਿਅਕਤੀ ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਇੱਕ ਜੇਲ੍ਹ ਮੈਨੂਅਲ ਦੇ ਤਹਿਤ ਕੋਈ ਵੀ ਰਿਸ਼ਤੇਦਾਰ ਹੈ ਮਜੀਠੀਆ ਨੂੰ ਮਿਲ ਸਕਦਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਪਰਿਵਾਰ ਨੇ ਜੇਲ੍ਹ ਪ੍ਰਸ਼ਾਸਨ ਨੂੰ ਲਗਭਗ 10 ਲੋਕਾਂ ਦੀ ਸੂਚੀ ਸੌਂਪੀ ਹੈ, ਜਿਸ ਵਿੱਚ ਡੇਰਾ ਬਿਆਸ ਮੁਖੀ ਗੁਰਵਿੰਦਰ ਸਿੰਘ ਢਿੱਲੋਂ ਦਾ ਨਾਮ ਵੀ ਸ਼ਾਮਲ ਹੈ। ਮਜੀਠੀਆ ਦੀ ਪਤਨੀ ਗਨੀਵ ਕੌਰ ਅਤੇ ਭੈਣ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਪਹਿਲਾਂ ਹੀ ਉਹਨਾਂ ਨੂੰ ਮਿਲ ਚੁੱਕੇ ਸਨ। ਇਸ ਵਾਰ ਉਹਨਾਂ ਨੇ ਜੇਲ੍ਹ ਪਹੁੰਚਣ ਤੋਂ ਬਾਅਦ ਮਜੀਠੀਆ ਨੂੰ ਰੱਖੜੀ ਬੰਨ੍ਹੀ। ਹਾਲਾਂਕਿ ਉਹ ਪਹਿਲਾਂ ਵੀ ਇੱਕ ਵਾਰ ਉਹਨਾਂ ਨੂੰ ਮਿਲਣ ਆਏ ਸੀ, ਪਰ ਉਹਨਾਂ ਨੂੰ ਮਿਲਣ ਦੇ ਵਿੱਚ ਅਸਮਰਥ ਰਹੇ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿਹੜੇ ਪਾਰਟੀ ਮੈਂਬਰ ਸੀਗੇ, ਕਈ ਵਾਰ ਉਹਨਾਂ ਨੇ ਮਜੀਠੀਆ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਇਸ ਮਾਮਲੇ ਨੂੰ ਲੈ ਕੇ ਕਈ ਵਾਰ ਜਿਹੜਾ ਹੈ ਜੇਲ੍ਹ ਦੇ ਬਾਹਰ ਹੰਗਾਮਾ ਕਰਦੇ ਹੋਏ ਵੀ ਪਾਰਟੀ ਮੈਂਬਰਾਂ ਨੂੰ ਦੇਖਿਆ ਜਾ ਚੁੱਕਿਆ ਹੈ। ਪਰ 35 ਮਿੰਟ ਦੀ ਇਸ ਮੁਲਾਕਾਤ ਨੇ ਹਰ ਇੱਕ ਨੂੰ ਅਚੰਭੇ ਦੇ ਵਿੱਚ ਪਾ ਦਿੱਤਾ ਹੈ ਅਤੇ ਹਰ ਕਿਸੇ ਨੂੰ ਹੈਰਾਨ ਵੀ ਕਰ ਦਿੱਤਾ ਕਿ ਆਖਿਰ 35 ਮਿੰਟ ਦੀ ਮੁਲਾਕਾਤ ਦੇ ਵਿੱਚ ਅਜਿਹੀਆਂ ਕਿਹੜੀਆਂ ਗੱਲਾਂ ਹੋਈਆਂ, ਕਿ ਕੋਈ ਸਿਆਸੀ ਸੰਵੇਦਨਸ਼ੀਲ ਕਦਮ ਚੁੱਕੇ ਗਏ ਨੇ, ਕਿਸੇ ਗੱਲ ਦਾ ਐਲਾਨ ਹੋਣ ਦੀ ਆਸ਼ੰਕਾ ਜਿਹੜੀਆਂ ਨੇ ਉਹ ਜਤਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਉੱਥੇ ਮੌਜੂਦ ਸਾਡੇ ਪੱਤਰਕਾਰ ਵੀ ਸਾਡੇ ਨਾਲ ਜੁੜੇ ਹੋਏ ਨੇ ਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਹੈ ਤੇ ਇਹ ਜਿਹੜੇ ਕਿਆਸ ਜਿਹੜੇ ਲਗਾਏ ਜਾ ਰਹੇ ਨੇ, ਜਿਹੜੇ ਸਵਾਲ ਉੱਠ ਰਹੇ ਨੇ ਕਿ ਆਮ ਪਾਰਟੀ ਮੈਂਬਰਾਂ ਨੂੰ ਤਾਂ ਨਹੀਂ ਮਿਲਣ ਦਿੱਤਾ ਜਾ ਰਿਹਾ, ਪਰ ਇਹਨਾਂ ਨੂੰ ਕਿਵੇਂ ਮਿਲਣ ਦਿੱਤਾ ਗਿਆ ਹੈ, ਇੰਨਾ ਲੰਬਾ ਸਮਾਂ ਕਿਵੇਂ ਮਿਲਿਆ, ਉਹ ਵੀ ਗੱਲਬਾਤ ਕਰ ਰਹੇ ਨੇ ਤੇ ਸਾਡੇ ਪੱਤਰਕਾਰ ਸਾਡੇ ਨਾਲ ਜੁੜ ਰਹੇ ਨੇ ਤੇ ਗੱਲਬਾਤ ਕਰਦੇ ਹਾਂ। ਹਾਂਜੀ ਅਵਤਾਰ ਜੀ, ਨਾਭਾ ਜੇਲ੍ਹ ਦੇ ਵਿੱਚ ਅੱਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚੇ ਸੀ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ, ਤਾਂ 35 ਮਿੰਟ ਦਾ ਜਿਹੜਾ ਉਹਨਾਂ ਨੂੰ ਸਮਾਂ ਦਿੱਤਾ ਗਿਆ, ਇਹ ਵੀ ਸਵਾਲ ਉੱਠ ਰਹੇ ਨੇ ਕਿ ਆਮ ਪਾਰਟੀ ਮੈਂਬਰਾਂ ਨੂੰ ਤਾਂ ਇੰਨਾ ਸਮਾਂ ਨਹੀਂ ਦਿੱਤਾ ਗਿਆ, ਈਵਨ ਕਿ ਥੋੜੀ ਦੇਰ ਲਈ ਵੀ ਮੁਲਾਕਾਤ ਕਰਨ ਦਾ ਸਮਾਂ ਬਿਲਕੁਲ ਨਹੀਂ ਦਿੱਤਾ ਗਿਆ। ਪਰ ਇਹ ਹੁਣ ਸਵਾਲ ਉੱਠ ਰਹੇ ਨੇ ਤੇ ਕਿਹੋ ਜਿਹਾ ਮਾਹੌਲ ਰਿਹਾ ਜਦੋਂ ਬਾਬਾ ਜੀ ਉੱਥੇ ਪਹੁੰਚੇ ਸੀ?
ਬਿਲਕੁਲ, ਮਾਹੌਲ ਤਾਂ ਵੈਸੇ ਵਟ ਸ਼ਾਂਤ ਸੀਗਾ, ਕੋਈ ਹੁੱਲੜਬਾਜ਼ੀ ਵਾਲਾ ਨਹੀਂ ਸੀਗਾ। ਪਰ ਜਿੱਥੇ ਗੱਲ ਕੀਤੀ ਜਾਵੇ, ਜਿਵੇਂ ਹੁਣ ਸੁਖਬੀਰ ਬਾਦਲ ਤੇ ਇਹਨਾਂ ਨੇ ਵੀ ਵਾਈਫ ਆ ਕੇ ਗਏ ਸੀਗੇ ਪਿਛਲੀ ਵਾਰੀ, ਉਹਨਾਂ ਨੂੰ ਵੀ ਰੋਕਿਆ ਗਿਆ ਸੀਗਾ ਮੁਲਾਕਾਤ ਕਰਨ ਵਾਸਤੇ ਵੀ ਉਹ ਕਹਿੰਦੇ ਵੀ ਤੁਸੀਂ ਨਹੀਂ ਮਿਲ ਸਕਦੇ, ਵੀ ਸਾਨੂੰ ਉੱਪਰੋਂ ਆਰਡਰ ਨਹੀਂ ਆਇਆ ਹੋਇਆ।
ਜੀ,
ਤੇ ਜਿੱਥੇ ਉਸ ਤੋਂ ਲਾ ਕੇ ਵੀ ਇਹ ਮੰਨੇ ਧਰਨੇ ਤੇ ਬੈਠਣ ਲੱਗੇ, ਉਹਨਾਂ ਨੇ ਧੱਕੇ ਨਾਲ ਮਤਲਬ ਵੀ ਉਹਨਾਂ ਦੀ ਵਾਈਫ ਜਿਹੜੀ ਬਾਦਲ ਸਾਹਿਬ ਦੇ ਅੰਦਰ ਗਏ ਨੇ, ਫਿਰ ਉਹਨਾਂ ਨੇ ਅੱਗੇ ਤੇ ਮਿਲਣ ਦਿੱਤਾ। ਇਹੀ ਗੱਲ ਹੁਣ ਆ ਰਹੀ ਹੈ ਵੀ ਮੈਂ ਬਾਬਾ ਜੀ ਹੁਣ ਇਹਨਾਂ ਨੂੰ ਮਿਲਣ ਵਾਸਤੇ ਮਜੀਠੀਆ ਨੂੰ ਆਏ ਨੇ, ਕਾਫੀ ਟਾਈਮ ਤੋਂ ਨਾਭਾ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਜੀ। ਤੇ ਇਸ ਕਰਕੇ ਹੁਣ ਸਵਾਲ ਇਹ ਉੱਠ ਰਹੇ ਨੇ ਵੀ ਬਾਬਾ ਜੀ ਵੀ ਕਿਸ ਮਿਸਟਰ ਵਿੱਚ ਇਹਨਾਂ ਨੂੰ ਮਿਲਣ ਆਏ ਨੇ, ਵੀ ਕਿਉਂਕਿ ਹੋਰ ਜਿਹੜੇ ਇਹਨਾਂ ਆਗੂ ਨੇ ਪਾਰਟੀ ਦੇ ਜਾਂ ਕੋਈ ਵੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਸਿਰਫ ਇੱਕ ਰਿਸ਼ਤੇਦਾਰਾਂ ਨੂੰ ਮਿਲਣ ਦਿੱਤਾ ਜਾ ਰਿਹਾ ਨੇ।
ਜੀ ਜੀ ਬਿਲਕੁਲ। ਤਾਂ ਇਹਨਾਂ ਦਾ ਕੋਈ ਹੋਰ ਵੀ ਘਰ ਦਾ ਮੈਂਬਰ, ਕੋਈ ਰਿਸ਼ਤੇਦਾਰ ਮੌਜੂਦ ਸੀਗਾ ਜਿਹੜਾ ਉਹਨਾਂ ਨੂੰ ਮਿਲ ਕੇ ਗਿਆ ਮਜੀਠੀਆ ਜੀ ਨੂੰ?
ਨਹੀਂ ਨਹੀਂ, ਬਿਲਕੁਲ, ਮੈਂ ਇਕੱਲੇ ਬਾਬਾ ਜੀ ਗਏ ਸੀ ਅੰਦਰ ਹੀ, ਔਰ ਇਹਨਾਂ ਦਾ ਰਿਸ਼ਤੇਦਾਰ ਜਾਂ ਕੋਈ ਆਗੂ ਨਹੀਂ ਸੀਗਾ ਇਸ ਟਾਈਮ ਪਾਰਟੀ ਦਾ।
ਤੇ ਕਿਹੋ ਜਿਹੀ ਸੁਰੱਖਿਆ ਦੇ ਪ੍ਰਬੰਧ ਸੀਗੇ, ਕਿਉਂਕਿ ਦੱਸਿਆ ਜਾ ਰਿਹਾ ਕਿ ਵੀ ਕੜੀ ਸੁਰੱਖਿਆ ਹੋਰ ਵਧਾਈ ਗਈ ਸੀਗੀ?
ਜੀ ਜੀ, ਸੁਰੱਖਿਆ ਬਹੁਤ ਜ਼ਿਆਦਾ ਵਧਾਈ ਗਈ ਸੀ ਮੈਮ। ਤੇ ਉਸ ਦੇ ਵਿੱਚ ਕਿਉਂ ਜਦੋਂ ਜੇਲ੍ਹ 'ਚ ਪਹੁੰਚੇ ਨੇ, ਉਸ ਤੋਂ ਬਾਅਦ ਸੰਗਤ ਜਿਹੜੀ ਵੀ ਸਤਸੰਗ ਘਰ ਦੇ ਵਿੱਚ ਉਹ ਸਾਰੀ ਸੰਗਤ ਜੇਲ੍ਹ ਦੇ ਬਾਹਰ ਆ ਚੁੱਕੀ ਸੀ, ਉਸ ਕਰਕੇ ਸੁਰੱਖਿਆ ਨੂੰ ਵਧਾਉਣਾ ਪੈ ਗਿਆ ਜੀ।
ਜੀ।
ਤੇ ਕਿਉਂ ਫਿਰ ਜਦੋਂ ਬਾਬਾ ਜੀ ਜੇਲ੍ਹ 'ਚ 15 ਮਿੰਟ 35 ਮਿੰਟ ਦੀ ਜਿਹੜੀ ਉਹ ਗੱਲ ਕਰਕੇ ਆਏ ਨੇ ਅੰਦਰ ਜੇਲ੍ਹ ਦੇ ਵਿੱਚ, ਮਜੀਠੇ ਨਾਲ ਜਿਹੜੀ ਮੁਲਾਕਾਤ ਹੋਈ ਆ ਉਹਨਾਂ ਦੀ, ਉਸ ਨੂੰ ਲੈ ਕੇ ਜਦ 35 ਮਿੰਟਾਂ ਬਾਅਦ ਜਦੋਂ ਜੇਲ੍ਹ ਤੋਂ ਬਾਹਰ ਆਏ ਨੇ, ਆ ਕੇ ਉਹਨਾਂ ਨੇ ਦਰਸ਼ਨ, ਸੰਗਤ ਜਿਹੜੀ ਵੀ ਬੈਠੀ ਸੀ ਜੇਲ੍ਹ ਦੇ ਬਾਹਰ, ਉਹਨਾਂ ਨੂੰ ਵੀ ਦਰਸ਼ਨ ਦਿੱਤੇ ਨੇ ਗੱਡੀ 'ਚੋਂ ਉਤਰ ਕੇ।
ਠੀਕ ਹੈ ਜੀ। ਤਾਂ 35 ਮਿੰਟ ਦੇ ਵਿੱਚ ਕੁਝ ਖਾਸ ਗੱਲਬਾਤ ਜਿਹੜੀ ਹੋਈ ਹੈ, ਕੁਝ ਉਹ ਗੱਲਾਂ ਦਾ ਕੁਝ ਜ਼ਿਕਰ ਹੋਇਆ ਵੀ ਕੀ ਗੱਲਬਾਤ ਹੋ ਸਕੀ ਹੈ ਅੰਦਰ?
ਨਹੀਂ, ਉਹਦਾ ਜੇ ਕੋਈ ਜ਼ਿਕਰ ਨਹੀਂ ਹੋਇਆ ਵੀ ਜਿਹੜੀ ਉਹਨਾਂ ਦੀ ਆਪ ਦੇ ਵਿੱਚ ਕੋਈ ਗੱਲ ਹੋਈ, ਉਹ ਅਜੇ ਤੱਕ ਬਾਹਰ ਕੋਈ ਗੱਲ ਨਹੀਂ ਆਈ ਹੈਗੀ ਉਹਨਾਂ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਅਵਤਾਰ ਜੀ ਤੁਹਾਡਾ।
ਜੀ।